ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਫਿਰੋਜ਼ਪੁਰ ਦੀ ਸਾਡੀ ਮੀਟਿੰਗ ਇੰਦਰਜੀਤ ਸਿੰਘ ਬਾਠ, ਗੁਰਮੇਲ ਸਿੰਘ ਫਤਿਹਵਾਲ ਦੀ ਪ੍ਰਧਾਨਗੀ ਵਿੱਚ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਅਸੀਂ ਆਪਣੇ ਪਹਿਲੇ ਜਿਹੜੇ ਹਿਸਾਬ ਕਿਤਾਬ ਸੀ, ਉਹਨਾਂ ਨੂੰ ਪੂਰੀ ਤਰ੍ਹਾਂ ਟੈਲੀ ਕੀਤਾ ਵਾ, ਆਪਣੀਆਂ ਘਾਟਾਂ ਕਮਜ਼ੋਰੀਆਂ ਤੇ ਨਜ਼ਰਸਾਨੀ ਕੀਤੀ ਆ। ਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਜਿੱਦਾਂ ਕਾਰਪੋਰੇਟ ਜਗਤ ਨੂੰ ਬੜ੍ਹਾਵਾ ਦੇਣ ਵਾਸਤੇ ਸਿੱਧੇ ਤੌਰ ਤੇ ਜ਼ਮੀਨਾਂ ਤੇ ਕਬਜ਼ੇ ਵਾਸਤੇ ਤਿਆਰੀ ਆ, ਉਹਦੀ ਇੱਥੇ ਚਰਚਾ ਹੋਈ ਆ। ਜਿਵੇਂ ਮੰਡੀ ਦੇ ਵਿੱਚ ਜਿਨ੍ਹਾਂ ਦੇ ਝੋਨੇ ਪੂਰੇ ਰੇਟ ਦੇ ਵਿੱਚ ਵਿਕ ਗਏ ਆ ਤੇ ਅੱਜ ਵੀ ਕੱਟ ਲੱਗਣ ਦੀ ਗੱਲ ਕਰ ਰਹੇ ਆ, ਜਾਂ 126 ਝੋਨਾ ਹੁਣ ਵੀ ਰੁਲ ਰਿਹਾ ਵਾ, ਇਹ ਤੇ ਪੰਜਾਬ ਸਰਕਾਰ ਸੁਹਿਰਦ ਨਹੀਂ। ਸੋ ਇਹਦੇ ਤੇ ਅੱਜ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਰ ਕਮੇਟੀਆਂ ਦੀਆਂ ਮੀਟਿੰਗਾਂ ਲਾ ਕੇ ਜ਼ੋਨਾਂ ਦੀਆਂ, ਫਿਰ ਜ਼ਿਲ੍ਹੇ ਦੇ ਵਿੱਚ ਸ਼ਕਤੀ ਪ੍ਰਦਰਸ਼ਨ ਕਰਾਂਗੇ ਔਰ ਪੂਰੇ ਸੂਬੇ ਦੇ ਵਿੱਚ ਸਾਰਿਆਂ ਜ਼ਿਲ੍ਹਿਆਂ ਦੀਆਂ ਵੱਡੀਆਂ ਮੀਟਿੰਗਾਂ ਜਿਹੜੀਆਂ ਉਹ ਕੱਢ ਲਈਆਂ ਗਈਆਂ ਵਾ। ਜਿਹੜਾ ਅੱਗੇ ਪ੍ਰੋਗਰਾਮ ਉਲੀਕਿਆ ਗਿਆ ਵਾ, ਜਿਵੇਂ ਖਨੌਰੀ ਤੋਂ ਜਗਜੀਤ ਸਿੰਘ ਜੀ ਡੱਲੇਵਾਲ, ਉਹ ਮਰਨ ਵਰਤ ਤੇ ਬੈਠ ਰਹੇ ਨੇ ਔਰ ਉਹਨਾਂ ਦੇ ਮਰਨ ਵਰਤ ਨੂੰ ਸ਼ੁਰੂ ਕਰਾਉਣ ਵਾਸਤੇ ਸਾਰੀਆਂ ਜਥੇਬੰਦੀਆਂ ਦੇ ਆਗੂ ਉਹ ਖਨੌਰੀ 26 ਨੂੰ ਪਹੁੰਚਣਗੇ ਔਰ ਉਸ ਤੋਂ ਬਾਅਦ ਅਗਲਾ ਜਿਹੜਾ ਐਕਸ਼ਨ ਵਾ, ਉਹਦੀ ਕੱਲ੍ਹ ਨੂੰ ਪੀਸੀ ਕਰਕੇ ਬਕਾਇਦਾ ਐਲਾਨ ਹੋ ਜਾਣਗੇ। ਕੇਂਦਰ ਸਰਕਾਰ ਬਿਲਕੁਲ ਅੰਦੋਲਨਕਾਰੀਆਂ ਵੱਲੇ ਪਿੱਠ ਕਰਕੇ ਬੈਠੀ ਆ। ਇੱਥੇ ਝੋਨੇ ਵਾਲੇ ਕਿਸਾਨ ਕੱਲੇ ਪੰਜਾਬ 'ਚ ਨਹੀਂ ਲੁੱਟੇ ਗਏ, ਹਰਿਆਣੇ ਦੇ ਵਿੱਚ ਵੀ ਲੁੱਟੇ ਗਏ, ਯੂਪੀ ਦੇ ਵਿੱਚ ਲੁੱਟੇ ਗਏ ਆ। ਔਰ ਜਿਹੜੇ ਸੋਇਆਬੀਨ ਵਾਲੇ ਕਿਸਾਨ, ਉਹ ਐਮਪੀ ਮਹਾਰਾਸ਼ਟਰ ਦੇ ਵਿੱਚ ਬੜੀ ਤਕੜੀ ਉਹਨਾਂ ਦੀ ਲੁੱਟ ਹੋ ਗਈ ਆ। ਮਤਲਬ ਕਿਸਾਨੀ ਕਿੱਤੇ ਨੂੰ ਤਬਾਹ ਕਰਨ ਵਾਸਤੇ ਤੇ ਕਾਰਪੋਰੇਟਰਾਂ ਦੇ ਹੱਥ ਦੇ ਵਿੱਚ ਸਾਰਾ ਕੁਝ ਫੜਾਉਣ ਵਾਸਤੇ ਕੇਂਦਰ ਸਰਕਾਰ ਤੇ ਸਟੇਟ ਸਰਕਾਰਾਂ ਰਲ ਕੇ ਬਾਜੀ ਖੇਡ ਰਹੀਆਂ ਵਾ। ਅੱਜ ਦੀ ਇਸ ਮੀਟਿੰਗ ਦੇ ਵਿੱਚੋਂ ਅਪੀਲ ਵਾ ਸਾਰੇ ਦੇਸ਼ ਦੇ ਵਾਸੀਆਂ ਨੂੰ ਵੀ ਆਓ ਇਕੱਠੇ ਹੋ ਕੇ 65% ਦੇ ਕਰੀਬ ਕਿਸਾਨੀ ਜਿਹੜੀ ਆ, ਉਹਨੂੰ ਬਚਾਉਣ ਵਾਸਤੇ ਇੱਕ ਪਲੇਟਫਾਰਮ ਮੱਲੀਏ, ਤਾਂ ਜੋ ਕਾਰਪੋਰੇਟਰ ਦੇ ਹਵਾਲੇ ਦੇਸ਼ ਹੋਣ ਜਾ ਰਿਹਾ ਵਾ, ਉਹ ਤੋਂ ਅਸੀਂ ਆਪਣੇ ਆਪ ਦਾ ਬਚਾਅ ਕਰ ਸਕੀਏ। ਇਹਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਕਾਫਲੇ ਜਿਹੜੇ ਆ, ਉਹ ਉੱਥੇ ਵੀ ਪਹੁੰਚਣਗੇ, ਸ਼ੰਭੂ ਵੀ, ਖਨੌਰੀ ਵੀ, ਔਰ ਉੱਥੇ ਜੋ ਐਲਾਨ ਹੋਣਗੇ, ਫਿਰੋਜ਼ਪੁਰ ਜ਼ਿਲ੍ਹੇ ਦੀ ਟੀਮ ਨੇ ਅੱਜ ਇੱਥੇ ਤਹੱਈਆ ਕੀਤਾ ਵਾ ਵੀ ਜੋ ਐਲਾਨ ਹੋਣਗੇ ਉਹਨਾਂ ਤੇ ਫੁੱਲ ਚੜ੍ਹਾਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਬੀਬੀਆਂ ਦੀਆਂ ਕਮੇਟੀਆਂ ਬਣਾ ਕੇ ਬਰਾਬਰ ਦੇ ਨਾਲ ਬੀਬੀਆਂ ਦਾ ਸੰਗਠਨ ਕਾਇਮ ਕਰਾਂਗੇ। ਏਕਾ ਤੇ ਸੰਘਰਸ਼ ਹਥਿਆਰ ਵੀ ਤੇ ਹੱਲ ਵੀ, ਨਸਲ ਤੇ ਫਸਲ ਬਚਾਉਣ ਵਾਸਤੇ ਇਹ ਲੜਾਈ ਆਰੰਭ ਕੀਤੀ ਸੀ, ਇਹਨੂੰ ਹਰ ਹਾਲ ਦੇ ਵਿੱਚ ਬਚਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।